ਦੇਖ ਲਓ ਤੁਹਾਡੇ ਪੰਜਾਬ ਦੀ ਤਰੱਕੀ ਹੁੰਦੀ, TV ਦੀ ਸਕਰੀਨ ਤੇ ਦੇਖੋ, ਜਿਹੜੇ ਸਰਪੰਚਾਂ ਨੇ ਨਸ਼ੇ ਬੰਦ ਕਰਨੇ ਸੀ ਪਿੰਡਾਂ ਦੇ ਵਿੱਚੋਂ, ਉਹੀ ਸਰਪੰਚ ਨਸ਼ੇ ਦੇ ਕੇ, ਨਸ਼ੇ ਖਵਾ ਕੇ, ਫੀਮਾ ਖਵਾ ਕੇ, ਚਿੱਟਾ ਖਵਾ ਕੇ, ਸ਼ਰਾਬਾਂ ਪਿਲਾ ਕੇ, ਪੈਸੇ ਦੇ ਦੇ ਕੇ ਫੇਰ ਸਰਪੰਚ ਬਣੇ ਨੇ। ਹੁਣ ਸਹੁੰ ਚੱਕੀ ਆ ਉਹਨਾਂ ਨੇ। ਸਹੁੰ ਕਾਹਦੀ ਚੱਕੀ ਆ? ਕਿ ਨਸ਼ੇ ਵੇਚਾਂਗੇ, ਜਿੰਨਾ ਪੈਸਾ ਖਰਚਿਆ ਉਹ ਤੋਂ ਕਈ ਗੁਣਾ ਜ਼ਿਆਦਾ ਪੈਸਾ ਬਣਾਵਾਂਗੇ। ਕਿਉਂਕਿ ਜਦੋਂ ਪੈਸਾ ਖਰਚ ਕੇ ਉਹ ਸਰਪੰਚ ਬਣਦੇ ਨੇ, ਫਿਰ ਉਹ ਪੈਸਾ ਇਕੱਠਾ ਵੀ ਤਾਂ ਕਿਤੋਂ ਨਾ ਕਿਤੋਂ ਕਰਨਗੇ ਹੀ। ਪਿੰਡਾਂ ਦੇ ਵਿੱਚ ਚਿੱਟਾ ਵਿਕਣਾ ਕਿਵੇਂ ਬੰਦ ਹੋਊਗਾ? ਇਹਨਾਂ ਦੇ ਬੱਚੇ ਤਾਂ ਵਿਦੇਸ਼ਾਂ 'ਚ ਸੈੱਟ ਨੇ ਸਰਪੰਚਾਂ ਦੇ, ਜ਼ਿਆਦਾ ਕਰਕੇ ਸਰਪੰਚਾਂ ਦੇ ਜਿਹੜੇ ਬੱਚੇ ਨੇ ਉਹ ਵਿਦੇਸ਼ਾਂ ਦੇ ਵਿੱਚ ਨੇ। ਜਿਹੜੇ ਮੰਤਰੀ ਸ਼ੰਤਰੀ ਚੋਰ ਲਟੇਰੇ ਨੇ, ਇਹਨਾਂ ਦੇ ਬੱਚੇ ਵੀ ਵਿਦੇਸ਼ਾਂ 'ਚ ਸੈੱਟ ਨੇ। ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚੇ ਵੀ ਵਿਦੇਸ਼ਾਂ 'ਚ ਸੈੱਟ ਨੇ। ਕਿਉਂਕਿ ਇੰਡੀਆ ਤਾਂ ਰਹਿਣ ਜੋਗਾ ਛੱਡਿਆ ਹੀ ਨਹੀਂ ਇਹਨਾਂ ਨੇ, ਸਾਰੇ 'ਚ ਨਰਕ ਬਣਾ ਕੇ ਰੱਖ ਦਿੱਤਾ। ਜ਼ਿਆਦਾ ਨਰਕ ਬਣਾਇਆ ਪੰਜਾਬ ਦੇ ਵਿੱਚ। ਕਿਹਨਾਂ ਨੇ ਬਣਾਇਆ? ਉਹ ਬਣਾਇਆ ਪੰਜਾਬ ਦੇ ਸਰਪੰਚਾਂ ਨੇ। ਜਿਹੜੇ ਸਰਪੰਚਾਂ ਨੇ ਪਿੰਡ ਦੀ ਰਾਖੀ ਕਰਨੀ ਆ, ਜਿਹੜੇ ਸਰਪੰਚਾਂ ਨੇ ਪਿੰਡਾਂ 'ਚੋਂ ਚਿੱਟਾ ਖਤਮ ਕਰਨਾ, ਉਹਨਾਂ ਸਰਪੰਚਾਂ ਨੇ ਚਿੱਟਾ ਖਵਾ ਕੇ, ਫੀਮਾ ਖਵਾ ਕੇ, ਸ਼ਰਾਬਾਂ ਪਿਲਾ ਕੇ, ਪੈਸੇ ਦੇ ਕੇ ਫਿਰ ਉਹ ਸਰਪੰਚ ਬਣੇ ਨੇ। ਜਿਨ੍ਹਾਂ ਨੇ ਪੈਸੇ ਲਏ ਨੇ, ਉਹਨਾਂ ਨੇ ਆਪਣੇ ਬੱਚਿਆਂ ਦੇ ਸਿਰਾਂ ਦੇ ਮੁੱਲ ਪਾ ਲਏ, ਕਿਉਂਕਿ ਇਹਨਾਂ ਨੇ ਜਿਹੜੇ ਪੈਸੇ ਦਿੱਤੇ ਨੇ ਤੁਹਾਨੂੰ, ਥੋਤੋਂ ਹੀ ਲੈਣੇ ਨੇ। ਤੁਹਾਡੇ ਬੱਚਿਆਂ ਨੂੰ ਹੀ ਨਸ਼ੇ ਲਾ ਲਾ ਕੇ, ਤੁਹਾਡੇ ਘਰ ਉਜਾੜ ਕੇ, ਤੁਹਾਡੇ ਬੱਚੇ ਮਾਰ ਕੇ ਇਹਨਾਂ ਨੇ ਪੈਸੇ ਇਕੱਠੇ ਕਰਨੇ ਨੇ। ਇਹ ਹੁਣ ਯਾਦ ਕਰ ਲਓ। ਜੇ ਤੁਸੀਂ ਕਹੋਗੇ ਨਾ ਕਿ ਇਹ ਨਸ਼ਾ ਖਤਮ ਕਰਨਗੇ, ਨਸ਼ਾ ਤਾਂ ਇਹਨਾਂ ਨੇ ਖੁਦ ਵੰਡਿਆ, ਨਸ਼ਾ ਕਿਵੇਂ ਖਤਮ ਕਰਨਗੇ? ਜੇ ਬੇਈਮਾਨੀਆਂ ਚਿੱਟਾ ਵੇਚਣਗੇ ਤਾਂ ਹੀ ਪੈਸੇ ਪੂਰੇ ਕਰਨਗੇ। ਇਹ ਕਰਨਗੇ ਪੰਜਾਬ ਦੀ ਬਰਬਾਦੀ। ਉਹ ਬਰਬਾਦੀ ਕਿਹਨਾਂ ਨੇ ਕਰਵਾਈ ਆ? ਪੰਜਾਬ ਦੇ ਲੋਕਾਂ ਨੇ, ਜਿਨ੍ਹਾਂ ਨੇ ਪੈਸੇ ਲਏ ਨੇ, ਜਿਨ੍ਹਾਂ ਨੇ ਨਸ਼ੇ ਲਏ ਨੇ। ਤੁਸੀਂ ਆਪਣੇ ਘਰ ਖੁਦ ਉਜਾੜੇ ਨੇ, ਖੁਦ ਬਰਬਾਦ ਕੀਤੇ ਨੇ, ਆਪਣੇ ਪੰਜਾਬ ਦੇ ਘਰ ਖੁਦ ਬਰਬਾਦ ਕੀਤੇ ਨੇ। ਇਹ ਕਿਉਂ ਬਰਬਾਦ ਕੀਤੇ ਨੇ? ਕਿਉਂਕਿ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ। ਗੁਰਬਾਣੀ ਤੋਂ ਤੁਸੀਂ ਕੁਛ ਨਹੀਂ ਸਿੱਖਦੇ। ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰਦੁਆਰੇ ਬਣਾਏ ਹੋਏ ਨੇ। ਸਿੱਖਿਆ ਕੁਛ ਗੁਰਬਾਣੀ ਤੋਂ? ਕਿਉਂ ਨਹੀਂ ਸਿੱਖਿਆ? ਕਿਉਂਕਿ ਤੁਸੀਂ ਗੁਰੂਆਂ ਦੀਆਂ ਨਿਸ਼ਾਨੀਆਂ ਖਤਮ ਕੀਤੀਆਂ ਨੇ।
ਜੇ ਗੁਰੂਆਂ ਦੀਆਂ ਨਿਸ਼ਾਨੀਆਂ ਖਤਮ ਕੀਤੀਆਂ ਨੇ, ਅੱਜ ਤੁਹਾਡੀਆਂ ਨਿਸ਼ਾਨੀਆਂ ਖਤਮ ਹੁੰਦੀਆਂ ਨੇ। ਇਹ ਤੁਹਾਡੀਆਂ ਨਿਸ਼ਾਨੀਆਂ ਖਤਮ ਕਰਦੇ ਨੇ। ਕਿਉਂ ਕਰਦੇ ਨੇ ਤੁਹਾਡੀਆਂ ਨਿਸ਼ਾਨੀਆਂ ਖਤਮ? ਪਿੰਡਾਂ ਵਾਲਿਓ, ਇਹ ਸੋਚੋ ਕਿ ਤੁਹਾਡੀਆਂ ਨਿਸ਼ਾਨੀਆਂ ਕਿਉਂ ਖਤਮ ਕਰਦੇ ਨੇ। ਤੁਸੀਂ ਵੀ ਕਿਸੇ ਦੀ ਨਿਸ਼ਾਨੀ ਖਤਮ ਕੀਤੀ ਆ। ਓਏ ਪੂਰੇ ਪੰਜਾਬੀਓ, ਤੁਸੀਂ ਵੀ ਕਿਸੇ ਦੀ ਨਿਸ਼ਾਨੀ ਖਤਮ ਕੀਤੀ ਆ। ਕਦੋਂ ਕੀਤੀ ਆ ਤੁਹਾਨੂੰ ਯਾਦ ਕਰਾ ਦਿੰਨੇ ਆ, ਕਿਉਂਕਿ ਤੁਹਾਡਾ ਚੇਤਾ ਬਹੁਤ ਕਮਜ਼ੋਰ ਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੂੰ ਯਾਦ ਕਰੋ। ਉਹਨਾਂ ਨੇ ਕਿਹਾ ਸੀ, ਮੇਰਾ ਸਿੰਘ ਲੱਖਾਂ ਕਰੋੜਾਂ ਦੇ ਵਿੱਚੋਂ ਖੜਾ ਦਿਖੂਗਾ, ਖੜਾ ਦਿਖੂਗਾ, ਬੜੇ ਮਾਣ ਦੇ ਨਾਲ ਕਿਹਾ ਸੀ। ਅੱਜ ਕਿੱਥੇ ਨੇ ਸਿੰਘ? ਅੱਜ ਕਿੱਥੇ ਨੇ ਉਹ ਸਿੰਘ ਜਿਨ੍ਹਾਂ ਨੇ ਨਿਸ਼ਾਨੀਆਂ ਖਤਮ ਕੀਤੀਆਂ ਨੇ ਸਾਡੇ ਗੁਰੂਆਂ ਦੀਆਂ? ਜੇ ਸਾਡੇ ਗੁਰੂਆਂ ਦੀਆਂ ਨਿਸ਼ਾਨੀਆਂ ਖਤਮ ਕੀਤੀਆਂ ਨੇ, ਅੱਜ ਤੁਹਾਡੀਆਂ ਨਿਸ਼ਾਨੀਆਂ ਖਤਮ ਹੁੰਦੀਆਂ ਨੇ। ਤੁਹਾਡਾ ਕੋਈ ਮੁਲਕ ਨਹੀਂ, ਤੁਹਾਡਾ ਕੋਈ ਟਿਕਾਣਾ ਨਹੀਂ, ਉੱਜੜਦੇ ਫਿਰਦੇ ਹੋ ਕਿਉਂਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਉਜਾੜੇ ਨੇ। ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ TV ਦੀ ਸਕਰੀਨ ਤੇ ਤੁਸੀਂ ਕਿਹੜੀਆਂ ਨਿਸ਼ਾਨੀਆਂ ਖਤਮ ਕੀਤੀਆਂ ਨੇ। ਓਏ ਪਾਪੀਓ, TV ਦੀ ਸਕਰੀਨ ਤੇ ਦੇਖੋ, ਆਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ, ਜਿਹੜਾ ਅਕਾਲ ਤਖਤ ਸਾਹਿਬ ਤੇ ਸੋਭਤ ਹੁੰਦਾ ਸੀ, ਇਹ ਗੁਰੂਆਂ ਦਾ ਨਿਸ਼ਾਨ ਸਾਹਿਬ ਆ। ਦਰਸ਼ਨ ਕਰੋ। ਇਹ ਨਿਸ਼ਾਨ ਸਾਹਿਬ ਨੂੰ 100 ਸਾਲ ਪਹਿਲਾਂ ਅੰਗਰੇਜ਼ਾਂ ਨੇ ਤਾਰਿਆ ਅਕਾਲ ਤਖਤ ਸਾਹਿਬ ਤੋਂ, ਅੱਜ ਤੱਕਰ ਨਹੀਂ ਚੜਾਇਆ ਗਿਆ। ਇਹ ਗੁਰੂਆਂ ਦੀਆਂ ਨਿਸ਼ਾਨੀਆਂ ਤੁਸੀਂ ਖਤਮ ਕੀਤੀਆਂ ਨੇ, ਜ਼ਿੰਮੇਵਾਰ ਤੁਸੀਂ ਹੋ। ਅੱਜ ਤੁਹਾਡੀਆਂ ਨਿਸ਼ਾਨੀਆਂ ਖਤਮ ਹੁੰਦੀਆਂ ਨੇ ਤਾਂ ਹੁੰਦੀਆਂ ਨੇ, ਤਾਂ ਤੁਸੀਂ ਉੱਜੜਦੇ ਫਿਰਦੇ ਹੋ, ਤਾਂ ਤੁਹਾਡਾ ਬਰਬਾਦੀ ਹੁੰਦੀ ਆ ਤੁਹਾਡੀ। ਇਹ ਬਰਬਾਦੀ ਦਾ ਕਾਰਨ ਤੁਸੀਂ ਖੁਦ ਬਣੇ ਹੋ। ਹੈ ਕਿਸੇ ਗੁਰੂ ਘਰ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ? ਜੇ ਗੁਰੂਆਂ ਦੀਆਂ ਨਿਸ਼ਾਨੀਆਂ ਉਜਾੜੀਆਂ, ਅੱਜ ਤੁਸੀਂ ਉੱਜੜਦੇ ਹੋ। ਉੱਜੜਦੇ ਹੋ ਜਾਂ ਨਹੀਂ ਉੱਜੜਦੇ? ਓਏ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ ਆ ਜਾਂ ਨਹੀਂ? ਪਿੰਡਾਂ 'ਚ 5-5 10-10 ਗੁਰਦੁਆਰੇ ਬਣਾਏ ਨੇ, ਵਿਦੇਸ਼ਾਂ 'ਚ ਗੁਰਦੁਆਰੇ ਬਣਾਏ ਨੇ, ਗੁਰਦੁਆਰਿਆਂ 'ਚ ਲੜਦੇ ਹੋ, ਪੱਗਾਂ ਉਤਾਰਦੇ ਹੋ। ਜਿਹੜੀ ਪੱਗ ਗੁਰੂਆਂ ਨੇ ਦਿੱਤੀ ਸੀ ਕਿ ਮੇਰਾ ਲੱਖਾਂ ਦੇ ਵਿੱਚੋਂ ਇੱਕ ਸਿੰਘ ਖੜਾ ਦਿਖੂਗਾ, ਉਹੀ ਪੱਗਾਂ ਰੁਲਦੀਆਂ ਨੇ ਅੱਜ। ਕਿਉਂ ਰੁਲਦੀਆਂ ਨੇ? ਓਏ ਪਾਪੀਓ, ਤੁਸੀਂ ਗੁਰੂਆਂ ਦੀਆਂ ਨਿਸ਼ਾਨੀਆਂ ਖਤਮ ਕੀਤੀਆਂ ਨੇ। ਓਏ ਤੁਸੀਂ ਗੁਰੂਆਂ ਦੀਆਂ ਨਿਸ਼ਾਨੀਆਂ ਖਤਮ ਕੀਤੀਆਂ ਨੇ, ਅੱਜ ਤਾਂ ਤੁਸੀਂ ਉੱਜੜਦੇ ਫਿਰਦੇ ਹੋ। ਇਹ ਉਜਾੜੀਆਂ ਕਿਹਨੇ ਨੇ ਨਿਸ਼ਾਨੀਆਂ? ਜ਼ਮੀਨਾਂ ਜਾਇਦਾਦਾਂ ਲੈ ਕੇ ਆ ਹਰਾਮੀਆਂ ਨੇ, ਮਜੀਠੀਆਂ ਨੇ, ਤੇ ਆਹ ਜਿਹੜਾ ਮਾਨ ਬਣਿਆ, ਮਾਨ ਸਿਮਰਨਜੀਤ ਮਾਨ, ਇਹਦੇ ਪੁਰਖਿਆਂ ਨੇ ਅੰਗਰੇਜ਼ਾਂ ਤੋਂ ਜ਼ਮੀਨਾਂ ਜਾਇਦਾਦਾਂ ਲੈ ਲਈਆਂ, ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਉਤਾਰ ਦਿੱਤੇ, ਅੰਗਰੇਜ਼ਾਂ ਨਾਲ ਮਿਲ ਗਏ।
100 ਸਾਲ ਤੋਂ ਇਹ ਬੇਅਦਬੀ ਗੁਰਦੁਆਰਿਆਂ 'ਚ ਹੁੰਦੀ ਆ ਰਹੀ ਆ। ਜਿੱਦਣ ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀ ਬੰਦ ਹੋ ਜਾਊਗੀ, ਗੁਰੂਆਂ ਦੀਆਂ ਨਿਸ਼ਾਨੀਆਂ ਵਾਪਸ ਲੈ ਆਵੋਗੇ ਗੁਰੂ ਘਰਾਂ ਦੇ ਵਿੱਚ, ਤਾਂ ਤੁਹਾਡੇ ਘਰ ਵਸ ਜਾਣਗੇ। ਨਹੀਂ ਤਾਂ ਐਵੇਂ ਹੀ ਉੱਜੜਦੇ ਰਹੋਗੇ, ਐਵੇਂ ਹੀ ਉੱਜੜਦੇ ਰਹੋਗੇ, ਐਵੇਂ ਹੀ ਉੱਜੜਦੇ ਰਹੋਗੇ, ਕਦੇ ਨਹੀਂ ਬਸੋਗੇ, ਕਿਉਂਕਿ ਤੁਸੀਂ ਗੁਰੂਆਂ ਦੀਆਂ ਨਿਸ਼ਾਨੀਆਂ ਖਤਮ ਕੀਤੀਆਂ ਨੇ। ਇਹ ਯਾਦ ਕਰ ਲਓ। ਦੁਨੀਆ ਤੇ ਵਸਦੇ ਹੋ ਪੰਜਾਬੀਓ, ਓਏ ਆਪਣੇ ਮੱਥੇ ਤੇ ਹੱਥ ਮਾਰੋ, ਓਏ ਆਪਣੀ ਕਿਸਮਤ ਨੂੰ ਨੋਚੋ। ਓਏ ਤੁਸੀਂ ਕਿੱਡਾ ਘੋਰ ਪਾਪ ਹਰ ਰੋਜ਼ ਆਪਣੇ ਹੱਥਾਂ ਨਾਲ ਕਰਦੇ ਹੋ। ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਆਪਣੇ ਹੱਥਾਂ ਨਾਲ ਬੇਅਦਬੀ ਕਰਦੇ ਹੋ। ਪੰਜੇ ਤਖਤਾਂ ਦੇ ਜਥੇਦਾਰੋ, ਆਪਣੇ ਹੱਥਾਂ ਨਾਲ ਬੇਅਦਬੀ ਕਰਦੇ ਹੋ। ਓਏ ਅਕਾਲ ਤਖਤ ਸਾਹਿਬ ਦੇ ਜਥੇਦਾਰਾ, ਓ ਤੂੰ ਖੁਦ ਬੇਅਦਬੀ ਦਾ ਜ਼ਿੰਮੇਵਾਰ ਆ। ਓਏ ਉਹ ਤੈਨੂੰ ਤਾਂ ਇਤਿਹਾਸ ਦਾ ਪਤਾ, ਦੱਸ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹੜਾ ਤੂੰ ਝੰਡੇ ਤੇ ਲਾਇਆ, ਜਿਹੜਾ ਤੂੰ ਝੰਡਾ ਗੁਰਦੁਆਰਿਆਂ 'ਚ ਚੜਾਇਆ, ਸਾਡੇ ਕਿਹੜੇ ਗੁਰੂ ਦਾ? ਸਾਡੇ 10ਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਤਾਂ ਆਹਾ। ਓਏ ਉਹ ਤੈਨੂੰ ਪਤਾ ਪਾਪੀਆ, ਤੂੰ ਗੌਰ ਨਹੀਂ ਕਰਦਾ, ਤੂੰ ਦੇਖ ਕੇ ਅਣਦੇਖਿਆ ਕਰਦਾ। ਗੁਰਦੁਆਰੇ ਦੀਆਂ ਕਮੇਟੀਆਂ ਦੇਖ ਕੇ ਅਣਦੇਖਿਆ ਕਰਦੀਆਂ ਨੇ, ਤਾਂ ਦੀ ਤੁਸੀਂ ਉੱਜੜਦੇ ਹੋ, ਤਾਂ ਹੀ ਤੁਸੀਂ ਉੱਜੜਦੇ ਫਿਰਦੇ ਹੋ। ਉੱਜੜਦੇ ਰਹੋਗੇ, ਉੱਜੜਦੇ ਰਹੋਗੇ, ਉੱਜੜਦੇ ਰਹੋਗੇ। ਉਦੋਂ ਬਸੋਗੇ ਜਿੱਦਣ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਵੋਗੇ, ਜਿੱਦਣ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਵੋਗੇ, ਜਿੱਦਣ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਵੋਗੇ। ਅੱਜ ਨਰਿੰਦਰ ਮੋਦੀ ਨੂੰ ਸਾਡੀ ਕਿਰਪਾਨ ਤੋਂ ਡਰ ਲੱਗਦਾ, ਉਹ ਸਮੇਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਤੋਂ ਅੰਗਰੇਜ਼ਾਂ ਨੂੰ ਡਰ ਲੱਗਦਾ ਸੀ, ਉਹ ਤਾਰ ਦਿੱਤਾ ਅਕਾਲ ਤਖਤ ਸਾਹਿਬ ਤੋਂ। ਜਦੋਂ ਤਾਰਿਆ ਅਕਾਲ ਤਖਤ ਸਾਹਿਬ ਤੋਂ ਨਿਸ਼ਾਨ ਸਾਹਿਬ, ਉਦੋਂ ਵਿਰੋਧ ਕਿਹਨੇ ਕਰਨਾ ਸੀ? ਮਜੀਠੀਆਂ ਨੇ, ਸਿਮਰਨਜੀਤ ਮਾਨ ਦੇ ਪੁਰਖਿਆਂ ਨੇ, ਕਿਉਂਕਿ ਇਹਨਾਂ ਨੂੰ ਦੇ ਦਿੱਤੀਆਂ ਜ਼ਮੀਨਾਂ ਅੰਗਰੇਜ਼ਾਂ ਨੇ, ਇਹਨਾਂ ਨੇ ਫਿਰ ਵਿਰੋਧ ਨਹੀਂ ਕੀਤਾ। ਅੱਜ ਤੀਕਰ ਸਾਡੇ ਗੁਰਦੁਆਰਿਆਂ 'ਚ ਅੰਗਰੇਜ਼ਾਂ ਦਾ ਝੰਡਾ ਚੜਾਇਆ ਹੋਇਆ, ਦਿੱਤਾ ਹੋਇਆ, ਜਿਸ ਨੂੰ ਅਸੀਂ ਨਿਸ਼ਾਨ ਸਾਹਿਬ ਸਮਝੀ ਬੈਠੇ ਹਾਂ। ਇਹ ਗੰਦੀ ਕਰਤੂਤ ਕਿਹਨੇ ਕੀਤੀ? ਸਿਮਰਨਜੀਤ ਮਾਨ ਦੇ ਪੁਰਖਿਆਂ ਨੇ ਤੇ ਮਜੀਠੀਆਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਸਾਡੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ। ਇਹਨਾਂ ਪਾਪੀਆਂ ਨੇ ਜ਼ਮੀਨਾਂ ਲੈ ਲਈਆਂ ਅੰਗਰੇਜ਼ਾਂ ਤੋਂ। ਹੁਣ ਇਹਨਾਂ ਨੂੰ ਜ਼ਮੀਨਾਂ ਮਿਲੀਆਂ ਕਿਉਂ? ਸਿਮਰਨਜੀਤ ਮਾਨ ਦੇ ਪੁਰਖਿਆਂ ਨੂੰ ਤੇ ਮਜੀਠੀਆਂ ਨੂੰ ਕਿਉਂ ਜ਼ਮੀਨਾਂ ਮਿਲੀਆਂ? ਆਹ ਤੁਹਾਨੂੰ ਦਿਖਾਉਨੇ ਆ ਕਿ ਕਿਉਂ ਮਿਲੀਆਂ ਜ਼ਮੀਨਾਂ। ਦੇਖੋ ਜ਼ਮੀਨਾਂ ਕਿਉਂ ਮਿਲੀਆਂ। ਆਹ ਦੇਖੋ, ਜ਼ਮੀਨਾਂ ਇਹਨਾਂ ਨੂੰ ਤਾਂ ਮਿਲੀਆਂ ਕਿਉਂਕਿ ਅੰਗਰੇਜ਼ਾਂ ਦੀ ਇਹਨਾਂ ਨੇ ਵਫਾਦਾਰੀ ਕੀਤੀ।
ਦੇਖ ਲਓ ਪੰਜਾਬ ਦਿਓ ਲੋਕੋ, TV ਵੱਲ ਨੂੰ ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸਿਮਰਨਜੀਤ ਮਾਨ ਦੇ ਪੁਰਖਿਆਂ ਨੇ ਤੇ ਮਜੀਠੀਆਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਨਿਸ਼ਾਨ ਸਾਹਿਬ ਉਤਾਰਿਆ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ। ਫੇਰ ਮਿਲੀਆਂ ਨੇ ਇਹਨਾਂ ਨੂੰ ਜ਼ਮੀਨਾਂ ਦੇ ਮਰੱਬੇ। ਸਿਮਰਨਜੀਤ ਮਾਨ ਦੇ ਪੁਰਖਿਆਂ ਨੂੰ ਜ਼ਮੀਨਾਂ ਦੇ ਮਰੱਬੇ ਮਿਲੇ, ਮਜੀਠੀਆਂ ਨੂੰ ਜ਼ਮੀਨਾਂ ਦੇ ਮਰੱਬੇ ਮਿਲੇ। ਇਹਨਾਂ ਨੇ ਜ਼ਮੀਨਾਂ ਦੇ ਮਰੱਬੇ ਲੈ ਲਏ, ਸਾਡੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ ਸਿਮਰਨਜੀਤ ਮਾਨ ਦੇ ਪੁਰਖਿਆਂ ਨੇ। ਇਹ ਉਹ ਗਦਾਰ ਨੇ, ਇਹਨਾਂ ਲੋਕਾਂ ਦਾ ਇਹ ਇਤਿਹਾਸ ਆ ਸਿਮਰਨਜੀਤ ਮਾਨ ਦਾ ਤੇ ਮਜੀਠੀਆਂ ਦਾ। ਸਾਡੇ ਗੁਰਦੁਆਰਿਆਂ 'ਚ ਅੱਜ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਆ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਇਆ ਜਾਂਦਾ ਆ। ਤੁਸੀਂ ਦੇਖੋ TV ਦੀ ਸਕਰੀਨ ਤੇ ਅੰਗਰੇਜ਼ਾਂ ਦੇ ਲੋਗੋ ਨੂੰ ਇਹਨਾਂ ਨੇ ਖੰਡਾ ਬਣਾ ਕੇ ਪੇਸ਼ ਕੀਤਾ ਮਜੀਠੀਆਂ ਨੇ ਤੇ ਸਿਮਰਨਜੀਤ ਮਾਨ ਦੇ ਪੁਰਖਿਆਂ ਨੇ। ਫੇਰ ਮਿਲੀਆਂ ਨੇ ਇਹਨਾਂ ਨੂੰ ਜ਼ਮੀਨਾਂ, ਫੇਰ ਮਿਲੀਆਂ ਨੇ ਇਹਨਾਂ ਨੂੰ ਜ਼ਮੀਨਾਂ, ਤਾਂ ਮਿਲੇ ਨੇ ਜ਼ਮੀਨਾਂ ਦੇ ਮਰੱਬੇ। ਇਹ ਉਹ ਗਦਾਰ ਨੇ ਜਿਨ੍ਹਾਂ ਨੇ ਖਾਲਸੇ ਦੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ। ਪੰਜਾਬ ਦੇ ਲੋਕੋ, ਤੁਹਾਡੇ ਅੱਖੀਂ ਘੱਟਾ ਸਿਮਰਨਜੀਤ ਮਾਨ ਨੇ ਕਿਵੇਂ ਪਾਇਆ ਇਹ ਦੇਖੋ। ਇਹ ਕਿਸੇ ਸਮਿਆਂ 'ਚ ਕਹਿੰਦਾ ਹੁੰਦਾ ਸੀ ਮੈਂ 3 ਫੁੱਟੀ ਕਿਰਪਾਨ ਪਰਾਂ ਨਹੀਂ ਕਰਦਾ। ਹੁਣ ਤੁਸੀਂ TV ਦੀ ਸਕਰੀਨ ਤੇ ਦੇਖੋ, ਜਦੋਂ ਇਹ ਸਹੁੰ ਚੱਕਦਾ ਉਦੋਂ ਇਹਦੀ 3 ਫੁੱਟੀ ਕਿਰਪਾਨ ਕਿੱਥੇ ਹੁੰਦੀ ਆ ਬਈ? ਕਿੱਥੇ ਹੁੰਦੀ ਆ 3 ਫੁੱਟੀ ਕਿਰਪਾਨ? ਇਹ ਤਾਂ ਕਹਿੰਦਾ ਮੈਂ ਇੰਡੀਆ ਦੇ ਸੰਵਿਧਾਨ ਨੂੰ ਮੰਨਦਾ ਨਹੀਂ, ਫਿਰ ਇੰਡੀਆ ਦੇ ਸੰਵਿਧਾਨ ਦੀ ਸਹੁੰ ਕਿਉਂ ਚੱਕਦਾ ਬਈ ਇਹ? ਕਿਉਂਕਿ ਇਹ ਦੋਗਲਾ, ਇਹ ਪੰਥ ਦੇ ਜੜਾਂ 'ਚ ਬੈਠਾ ਹੋਇਆ ਬਰਬਾਦੀ ਕਰਦਾ ਇਹ ਤੁਹਾਡੀ, ਤੁਹਾਡੇ ਮੁੰਡੇ ਮਰਵਾਉਂਦਾ ਇਹ। ਕਿਉਂਕਿ ਅੰਗਰੇਜ਼ਾਂ ਦੇ ਸਮਿਆਂ ਦੇ ਵਿੱਚ ਵੀ ਉਹਨਾਂ ਨੂੰ ਮੌਤ ਆਉਂਦੀ ਸੀ ਜੋ ਪੰਥ ਦੇ ਹਮਾਇਤੀ ਸੀ, ਜੋ ਪੰਥ ਦੇ ਦਰਦੀ ਸੀ, ਜਿਹੜੇ ਗਦਾਰ ਸੀ ਉਹ ਜਿਉਂਦੇ ਰਹਿੰਦੇ ਸੀ ਉਹ ਸਮਿਆਂ ਦੇ ਵਿੱਚ ਵੀ, ਅੱਜ ਦੇ ਸਮੇਂ ਵਿੱਚ ਵੀ। ਜਿਹੜੇ ਗਦਾਰ ਨੇ ਇਹਨਾਂ ਨੂੰ ਮੌਤਾਂ ਨਹੀਂ ਆਉਂਦੀਆਂ, ਮੌਤਾਂ ਹਮੇਸ਼ਾ ਸੂਰਮਿਆਂ ਯੋਧਿਆਂ ਨੂੰ ਆਉਂਦੀਆਂ ਨੇ, ਉਹਨਾਂ ਨੂੰ ਮਾਰਦੇ ਨੇ ਇਹ। ਇਹ ਉਹ ਗਦਾਰ ਆ ਸਿਮਰਨਜੀਤ ਮਾਨ, ਇਹਨੂੰ ਪਹਿਚਾਨਣ ਦੀ ਲੋੜ ਆ। ਅੱਜ ਆਪਣੇ ਅੱਖਾਂ 'ਚ ਘੱਟਾ ਪਾ ਕੇ ਕਾਲੀਆਂ ਐਨਕਾਂ ਲਾ ਕੇ ਨਾ ਇਹਦੇ ਬੰਨੀ ਦੇਖੋ। ਅੱਜ ਇਹ ਗੱਲ ਕਰਦਾ ਬਾਬਾ ਦੀਪ ਸਿੰਘ ਦੀ ਕਿ ਜੀ ਮੇਰਾ ਜਿਹੜਾ ਦੋਹਤਾ ਉਹ ਬਾਬਾ ਦੀਪ ਸਿੰਘ ਦੀ 9ਵੀਂ ਕੁੱਲ ਦੇ ਵਿੱਚੋਂ ਆ। ਓਏ ਤੂੰ ਪਹਿਲਾਂ ਤੀਜੀ ਕੁੱਲ ਦੀ ਤਾਂ ਗੱਲ ਕਰ ਲਾ, ਆਪਣੀ ਗੱਲ ਕਰ ਲਾ ਪਹਿਲਾਂ। ਕੋਈ ਬਾਹਲਾ ਟਾਈਮ ਨਹੀਂ ਹੋਇਆ, ਤੇਰੇ ਪੁਰਖਿਆਂ ਨੇ ਕਿੱਦਾਂ ਗਦਾਰੀ ਕੀਤੀ ਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਗੁਰਦੁਆਰਿਆਂ ਚੋਂ ਉਤਾਰ ਦਿੱਤਾ। ਤੂੰ ਅੱਜ ਆਪਣੇ ਝੰਡੇ ਦੇ ਉੱਤੇ ਅੰਗਰੇਜ਼ਾਂ ਦਾ ਲੋਗੋ ਲਾ ਕੇ ਉਹਨੂੰ ਖੰਡੇ ਦਾ ਨਾਂ ਦਿੰਨਾ। ਪਾਪੀਆ, ਭੁੱਲ ਗਿਆ ਤੂੰ?
ਜਿਹੜੀਆਂ ਤੁਸੀਂ ਗਦਾਰੀਆਂ ਕੀਤੀਆਂ ਨੇ ਪੰਜਾਬ ਦੇ ਨਾਲ, ਜ਼ਮੀਨਾਂ ਦੇ ਮੁਰੱਬੇ ਲੈ ਲਏ ਤੁਸੀਂ, ਪੰਜਾਬ ਨਾਲ ਗਦਾਰੀ ਕੀਤੀ, ਗੁਰੂਆਂ ਦੇ ਇਤਿਹਾਸ ਨੂੰ ਬੇਇਤਿਹਾਸ ਕੀਤਾ। ਤੂੰ ਅੱਜ ਗੱਲ ਬਾਬਾ ਦੀਪ ਸਿੰਘ ਦੀ ਕਰਦਾ, ਕਿਹੜੇ ਚੱਕਰਾਂ 'ਚ ਲੋਕਾਂ ਨੂੰ ਪਾ ਰਿਹਾ, ਝੂਠ ਬੋਲੀ ਜਾ ਰਿਹਾ, ਝੂਠ ਦਿਆ ਪਰਾਂਦਿਆ। ਹੁਣ ਤੁਸੀਂ ਇਹ ਦੇਖੋ, ਇਹ ਵੀ ਦੁਖੀ ਆ, ਜ਼ਮੀਨਾਂ ਲੈ ਲੀਆਂ, ਇੰਨਾ ਪੈਸਾ, ਫੇਰ ਵੀ ਸਿਮਰਨਜੀਤ ਮਾਨ ਦੁਖੀ ਆ। ਭਾਈ, ਸੁੱਖ ਤੁਹਾਨੂੰ ਤਾਂ ਮਿਲਦਾ ਜੇ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ, ਸੱਚ ਨੂੰ ਮੰਨਦੇ ਹੋ, ਸੱਚ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਹੋ, ਫੇਰ ਤੁਸੀਂ ਖੁਸ਼ ਹੋ। ਪੈਸਾ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ। ਹੁਣ ਤੁਹਾਨੂੰ ਅੱਗੇ ਇਤਿਹਾਸ ਦਿਖਾਉਨੇ ਆ। ਆਹ ਇਤਿਹਾਸ ਦੇਖ ਲਓ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਦਾ ਤੇ ਖੰਡੇ ਦਾ।
ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ the Facebook ਤੇ ਜਾਂ FASTWAY TV ਦੀ ਫੇਸਬੁੱਕ ਤੇ ਤੁਸੀਂ ਜਾ ਕੇ, ਜਾਂ ਨਾਰਥ ਅਮਰੀਕਾ ਗੁਰਦੁਆਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ sikhhistorymuseumusa.com ਤੇ ਜਾ ਕੇ ਵੀ ਦੇਖ ਸਕਦੇ ਹੋ। ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਜੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ, ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ, ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ, ਪ੍ਰਿੰਟ ਨਹੀਂ, ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘੱਟ ਦੀਂਹਦੀ ਹੈ, ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ, ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ। ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ, ਉਹਦੇ 'ਚ ਆਉਂਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਹਨਾਂ ਨੇ, ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ, ਜਦੋਂ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ ਨਿਸ਼ਾਨ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਅੱਜ ਵੀ ਤੁਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅਸੀਂ ਇਹ ਨਾ ਫਰੇਮ ਕੀਤਾ, ਇਹ ਓਰੀਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕੱਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ, ਇਹ ਇੱਕ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ, ਉੱਥੇ ਲਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਏ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ, ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ, ਇਸ ਕਰਕੇ ਕਿਉਂਕਿ ਚੜ੍ਹਾਵਾ ਆਈ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ। ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ, ਡੇਰਿਆਂ ਵਾਲੇ ਨੇ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜ੍ਹਾਵਾ ਚੜ੍ਹਾਉਣ ਲੋਕ ਆਉਣ। ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ, ਬਲਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਅੱਜ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ ਉਹਨੂੰ ਇਹ ਖੰਡਾ ਦੱਸਦੇ ਨੇ। ਆ ਤੁਸੀਂ ਦੇਖ ਸਕਦੇ ਹੋ ਇਹ ਅੰਗਰੇਜ਼ਾਂ ਦਾ ਲੋਗੋ ਆ, ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ। ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ, ਇਹ ਉਹ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਆਏ ਹੁੰਦੇ ਸੀ ਉਹਨਾਂ ਨੂੰ ਬਣਾ ਕੇ ਦਿੱਤਾ ਸੀ। ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ, ਇਹ ਉਹਨਾਂ ਦਾ ਬੈਜ ਸੀਗਾ। ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ ਥੱਲੇ ਖਾਲਿਸਤਾਨ ਇੰਨਾ ਪਵਿੱਤਰ ਨਾਮ ਆ ਉਹ ਲਿਖਿਆ ਹੋਇਆ, ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ। ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ, ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ, ਵੀ ਜਿਹੜਾ ਆ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ। ਹੁਣ ਇਸ ਤਰ੍ਹਾਂ ਦੇ ਇੱਕ ਟੋਆਏ ਜੇ ਨਾਲ ਇਹ ਅੰਮ੍ਰਿਤ ਤਿਆਰ ਕਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ ਥੱਲਿਓਂ ਚੌੜਾ ਉੱਤੇ ਚੌੜਾ, ਇਹ ਤੇ ਕ੍ਰਾਸ ਮਾਰਿਆ। ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ ਉਹਦੇ ਉੱਤੇ ਵੀ ਆਹੀ ਹੈ, ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ। ਸਾਡਾ ਨਿਸ਼ਾਨ ਸਾਹਿਬ ਤਾਂ ਆਹ ਸੀਗਾ ਜੋ ਗੁਰੂਆਂ ਦਾ ਚੜ੍ਹਿਆ ਹੁੰਦਾ ਸੀ ਅਕਾਲ ਤਖਤ ਸਾਹਿਬ ਤੇ, ਇਹ ਤਾਂ ਅੱਜ ਤਿੱਕਰ ਨਹੀਂ ਚੜਾਇਆ ਗਿਆ, ਅੱਜ ਤਿੱਕਰ ਨਹੀਂ ਚੜਾਇਆ ਗਿਆ। ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ, ਉੱਥੇ ਵੀ ਨਹੀਂ ਚੜਾਇਆ ਗਿਆ। ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ, ਨਿਸ਼ਾਨ ਸਾਹਿਬ ਚੜਾ ਸਕਦੇ ਨੇ, ਪਰ ਚੜਾਉਂਦੇ ਨਹੀਂ, ਕਿਉਂਕਿ ਗੁਲਾਮ ਇਹਨਾਂ ਦੀ ਗੁਲਾਮੀ ਆ ਜਿਹੜੀ ਉਹ ਇਹਨਾਂ ਦੇ ਅੰਦਰ ਵਸ ਗਈ ਆ, ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ।
ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਾ ਚਾਹੁੰਦੇ ਨੇ, ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਉਣਾ ਚਾਹੁੰਦੇ ਨੇ। ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ। ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦਵਾਂਗੇ, ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜ੍ਹਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ 'ਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ, ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ, ਉਹਨਾਂ ਦਾ ਫਰਜ਼ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ। ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕਿਹਦੇ ਹਾਂ? ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ। ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਨਿਸ਼ਾਨ ਸਾਹਿਬ ਚੜਾਉਂਦੇ ਆ। ਫਿਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ, ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ, ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹ ਲਾਇਆ ਹੋਇਆ ਆਹ ਇੱਕ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਵਿਚਾਲੇ ਆ ਢਾਂਚਾ ਜਿਹਾ, ਇਹ ਅੰਗਰੇਜ਼ਾਂ ਦਾ ਲੋਗੋ ਆ, ਪੂਰੇ ਸਬੂਤ ਨੇ, ਆ ਪੂਰੇ ਸਬੂਤ ਨੇ, ਇਹ ਸਾਰੇ ਪ੍ਰੂਫ ਨੇ। ਫਿਰ ਦੇਖ ਕੇ ਅਣਦੇਖਿਆ ਕਿਉਂ ਕਰਦੇ ਨੇ? ਜਿਹੜੇ ਬੰਦੇ ਦੇਖ ਕੇ ਅਣਦੇਖਿਆ ਕਰਦੇ ਨੇ ਉਹ ਪਾਪੀ ਨੇ, ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣਦੇਖਿਆ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ। ਸੰਗਤੇ ਤੁਹਾਡਾ।